ਮਤਲਬ ਅਕਾਲੀ ਪਾਰਟੀ ਦੇ ਅੰਦਰ ਹਿਲਚੁਲ ਹੋ ਰਹੀ ਆ, ਮਤਲਬ ਇੱਕ ਆਗੂ ਕੋਈ ਛੱਡ ਰਿਹਾ, ਕੋਈ ਆ ਰਿਹਾ। ਉਸ ਤੋਂ ਇਲਾਵਾ ਜਿਹੜੀ ਪੰਜ ਮੈਂਬਰੀ ਕਮੇਟੀ ਸੀਗੀ, ਜਿਹੜੀ ਆਪਣੀ ਵੋਟਾਂ ਬਣਾ ਰਹੀ ਸੀਗੀ, ਜਿਹੜੀਆਂ ਆਪਣਾ ਤੌਰ ਤੇ ਭਰਤੀ ਕਰ ਰਹੀ ਸੀ, ਮੈਂਬਰਸ਼ਿਪ ਵੋਟਾਂ ਨਹੀਂ ਭਰਤੀ ਕਰ ਰਹੀ ਸੀਗੀ, ਉਹਨਾਂ ਨੇ ਆਪਣਾ ਇਜਲਾਸ ਅੰਮ੍ਰਿਤਸਰ 'ਚ ਸੱਦ ਲਿਆ ਤੇ ਉਹਦੇ ਵਿੱਚ ਉਹਨਾਂ ਕਿਹਾ ਵੀ Sukhbir Badal ਨੂੰ ਵੀ ਅਸੀਂ ਸੱਦਾ ਦਿਆਂਗੇ। ਇਹ ਜਿਹੜੀ ਸੱਦਾ ਦੇਣ ਦੀ ਗੱਲ ਹੈ, ਕੀ ਦੋਨਾਂ ਦੇ ਵਿੱਚ ਨੇੜੇ ਆਉਣ ਦੀ ਕੋਈ ਪੋਸੀਬਿਲਿਟੀ ਹੈਗੀ ਹੈ? ਅਕਾਲੀ ਸਿਆਸਤ ਕਿੱਧਰ ਨੂੰ ਜਾ ਰਹੀ?
ਦੇਖੋ, ਸੱਦਾ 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 ਦੇਣ ਦੀ ਜਿਹੜਾ ਅਕਾਲੀ ਦਲ ਦਾ ਰਿਹਾ ਹਜੇ ਤੱਕ ਸਿਸਟਮ ਰਿਹਾ, ਉਹਦੇ ਵਿੱਚ ਇਹ ਰਿਹਾ ਵੀ ਜੇ ਮਾਸਟਰ ਤਾਰਾ ਸਿੰਘ ਤੇ ਫਤਿਹ ਸਿੰਘ ਦੀ ਲੜਾਈ ਤਾਂ ਸਾਡੇ ਦੇਖਦਿਆਂ ਦੇਖਦਿਆਂ ਹੋਈ ਹੈ।
ਹਾਂਜੀ।
ਮਾਸਟਰ ਤਾਰਾ ਸਿੰਘ ਦੀ ਲੜਾਈ ਤੇ ਜਦੋਂ ਇਹ ਸੱਠਵੇਂ ਚ ਹੋਈ ਹੈ, ਉਹ ਲੜਾਈ ਦੇ ਵਿੱਚ ਇਹ ਹੈ ਵੀ ਮਾਸਟਰ ਤਾਰਾ ਸਿੰਘ ਹੌਲੀ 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 ਇਸ ਸਾਰੀ ਲਾਈਨ ਵਿੱਚੋਂ, ਇਹ ਸਾਰੇ ਪੋਲਿਟਿਕਸ ਵਿੱਚੋਂ, ਉਹ ਅਕਾਲੀ ਪੋਲਿਟਿਕਸ ਵਿੱਚੋਂ ਇੱਕ ਤਰੀਕੇ ਨਾਲ ਫੇਡ ਆਊਟ ਹੋ ਗਿਆ, ਖਤਮ ਹੋ ਗਿਆ ਹੈ। ਤੇ ਇਹੀ ਹੁੰਦਾ ਵੀ ਇੱਕ ਧਿਰ ਖਤਮ ਹੋ ਜਾਂਦੀ ਹੈ ਜਾਂ ਉਹਦੇ ਥੱਲੇ ਲੱਗ ਜਾਂਦੇ ਆ। ਦੂਸਰਾ ਐਕਸਪੈਰੀਮੈਂਟ ਇਹ ਹੋਇਆ ਸੀ ਵੀ ਖਤਮ ਹੋਣ ਦੀ ਕਗਾਰ ਤੇ ਸੀ ਜਦੋਂ ਬਾਦਲ ਨੇ ਟੌਹੜੇ ਨੂੰ ਕੱਢਿਆ, ਟੌਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਆਪਦਾ ਦਲ ਵੀ ਬਣਾ ਲਿਆ ਵੱਖਰਾ, ਤੇ ਉਹ ਦਲ ਇਫੈਕਟਿਵਲੀ ਚੱਲ ਨਹੀਂ ਸਕਿਆ ਔਰ ਪ੍ਰਕਾਸ਼ ਸਿੰਘ ਬਾਦਲ ਵਾਲੀ ਪਾਰਟੀ ਹੋਈ ਚੱਲੀ। ਤਾਂ ਫਿਰ ਹੌਲੀ ਹੌਲੀ ਉਹ ਵਾਪਸ ਆ ਕੇ ਰਲ ਵੀ ਗਿਆ ਤੇ ਉਹਨੂੰ ਰਲਾ ਕੇ ਖਤਮ ਕਰ ਦਿੱਤਾ ਗਿਆ ਤੇ ਖਤਮ ਹੋ ਜਾਣਾ ਹੁੰਦਾ ਧੜ ਇੱਕ ਧੜ ਨੇ। ਇਹ ਇੱਥੇ ਵੀ ਇਹੀ ਐਕਸਰਸਾਈਜ਼ ਹੋਏਗੀ, ਪਰ ਇਹ ਆਪਣੇ ਆਪ ਵਿੱਚ ਵਧੀਆ ਗੱਲ ਹੈ ਕਿ ਉਹਨਾਂ ਨੇ ਇਹ ਇਹ ਹੁਣ ਪੰਜ ਮੈਂਬਰੀ ਨੇ ਅਕਾਲ ਤਖਤ ਤੇ ਜਿਹੜੇ ਬਣੀ ਹੋਈ ਹੈ ਦੋ ਦਸੰਬਰ ਦੇ ਦੇ ਆਦੇਸ਼ਾਂ ਅਨੁਸਾਰ ਉਸਨੇ ਉਸਨੇ ਅੰਮ੍ਰਿਤਸਰ ਆਪਣੀ ਮੀਟਿੰਗ ਬੁਲਾ ਲਈ ਹੈ। ਕੋਈ ਨਾ ਕੋਈ ਮੂੰਹ ਮੱਥਾ ਅਕਾਲੀ ਦਲ ਦਾ ਜ਼ਰੂਰ ਨਿਕਲੇਗਾ, ਉਹਦੇ ਚੋਂ ਇੱਕ ਧਿਰ ਨੇ ਤਾਂ ਡਿੱਗਣਾ ਹੀ ਹੁੰਦਾ। ਤਰੀਕਾ ਕੋਈ ਵੀ ਅਪਣਾਇਆ ਜਾ ਸਕੇ, ਭਾਵੇਂ ਮਾਸਟਰ ਤਾਰਾ ਸਿੰਘ ਜਿਵੇਂ ਡਿੱਗਿਆ ਸੀ ਜਾਂ ਜਿਵੇਂ ਜਥੇਦਾਰ ਟੌਹੜਾ ਡਿੱਗਿਆ ਸੀ, ਇਹਨਾਂ ਚੋਂ ਕਿਹੜਾ ਤਰੀਕਾ ਵਰਤਿਆ ਜਾਂਦਾ ਜਾਂ ਕਿਵੇਂ ਕਿਹੜਾ ਪ੍ਰੋਸੈਸ ਹੁੰਦਾ, ਇਹ ਹੋਣਾ ਹੀ ਹੋਣਾ। ਇਹਨਾਂ ਚੋਂ ਇੱਕ ਧਿਰ ਧਿਰ ਬਚੇਗੀ, ਕਿਹੜੀ ਬਚਦੀ ਹੈ ਇਹ ਇਸ ਮੀਟਿੰਗ ਤੋਂ ਪਤਾ ਚੱਲ ਜਾਏਗਾ ਇਹ ਕੀ ਹੁੰਦਾ।
ਪਰ ਇੱਕ ਹਾਂ, ਪਰ ਏਡੀ ਜਲਦੀ ਮੈਨੂੰ ਲੱਗਦਾ ਨਹੀਂ, ਕਿਉਂਕਿ Sukhbir Badal ਹੋਣਾਂ ਨੇ ਆਪਣਾ ਫੇਰ ਆਪਣੀ ਮੁਹਿੰਮ ਸ਼ੁਰੂ ਕਰ ਦਿੱਤੀ ਆ।
ਹਾਂਜੀ ਹਾਂਜੀ।
ਤਰਨ ਤਾਰਨ ਕੱਲ੍ਹ ਉਹ ਉਸ ਪਾਸੇ ਵੱਲ ਸੀਗੇ, ਉੱਥੇ ਉਹਨਾਂ ਨੇ ਆਪਣਾ ਨਵਾਂ ਉਮੀਦਵਾਰ ਜਿਹੜਾ ਬਾਈ ਇਲੈਕਸ਼ਨ ਹੋਣੀ ਹੈ, ਪਤਾ ਨਹੀਂ ਅਜੇ ਕਦੋਂ ਹੁੰਦੀ ਹੈ, ਪਰ ਉਹਨਾਂ ਨੇ ਆਪਣਾ ਉਮੀਦਵਾਰ ਜਿਹੜਾ ਉੱਥੇ ਐਲਾਨ ਦਿੱਤਾ। ਇੱਕ ਉਸੇ ਇਲਾਕੇ ਦੀ ਕੋਈ ਧਿਰ ਸੀਗੀ ਜਿਹਨੂੰ ਆਪਣੀ ਪਾਰਟੀ ਸ਼ਾਮਲ ਕਰਕੇ ਸੁਖਵਿੰਦਰ ਕੌਰ ਮੇਰੇ ਖਿਆਲ ਰੰਧਾਵਾ ਜਿਹਨਾਂ ਨੂੰ ਟਿਕਟ ਦੇ ਦਿੱਤੀ ਹੈ। ਵੈਸੇ ਵੀ ਉਹ ਇਲਾਕੇ ਦੇ ਵਿੱਚ ਰੰਧਾਵਿਆਂ ਦਾ ਕਾਫੀ ਬੋਲਬਾਲਾ ਹੈ ਤੇ ਉਹ ਟਿਕਟ ਦੇ ਦੇ ਦਿੱਤੀ ਹੈ। ਤੇ ਅੱਗੇ ਵੀ ਉਹਨਾਂ ਕਿਹਾ ਵੀ ਅਸੀਂ ਆਪਣਾ ਕੰਮ ਜਿਹੜਾ ਜਾਰੀ ਰੱਖਾਂਗੇ। ਇਸ ਤਰੀਕੇ ਨਾਲ ਮੈਨੂੰ ਲੱਗਦਾ ਨਹੀਂ ਅਜੇ ਇਮੀਡੀਏਟ ਕੋਈ ਇਹਨਾਂ ਦੋਨਾਂ ਦਲਾਂ ਦੇ ਵਿੱਚ ਕੋਈ ਸਮਝੌਤਾ ਹੋਵੇ। ਸਮਝੌਤੇ ਦੇ ਜਿਹੜੇ ਅਸਾਰ ਆ, ਇਹ ਨਹੀਂ ਹੋ ਸਕਦੇ ਵੀ ਅਗਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਸਤਾਈ 'ਚ, ਉਹਦੇ ਨੇੜੇ ਤੇੜੇ ਕੋਈ ਗੱਲਬਾਤ ਇਹਨਾਂ 'ਚ ਹੋ ਸਕਦੀ ਹੈ, ਇਕੱਠੇ ਹੋ ਸਕਦੇ।
ਦੇਖੋ, ਪੋਲੀਟਿਕਸ ਵਿੱਚ ਤਾਂ ਹਰ ਚੀਜ਼ ਸੰਭਵ ਹੈ, ਇਹ ਹੋ ਸਕਦਾ, ਇਹ ਵੀ ਸਮਝੌਤਾ ਵੀ ਹੋ ਸਕਦਾ, ਪਰ ਫਿਲਹਾਲ ਜੇ ਅਕਾਲੀ ਦਲ Sukhbir Badal ਨਾਲ ਪੰਜ ਮੈਂਬਰੀ ਕਮੇਟੀ ਕਰੂਗੀ ਸਮਝੌਤਾ, ਜੇ ਉਹਦਾ ਵਜੂਦ ਥੋੜ੍ਹਾ ਜਿਹਾ ਠੋਸ ਬਣਦਾ, ਫਿਰ ਤਾਂ ਉਹ ਨਹੀਂ ਕਰੇਗੀ। ਤੇ ਫਿਰ ਕਿਉਂਕਿ ਅਕਾਲੀ ਦਲ ਹਜੇ ਤੱਕ ਭਾਵੇਂ ਇਲੈਕਸ਼ਨ ਕੁਛ ਹੱਥ ਪੈਰ ਮਾਰੀ ਜਾ ਰਿਹਾ, ਬੰਦੇ ਖੜੇ ਕਰੀ ਜਾਂਦਾ, ਲੁਧਿਆਣੇ ਵੀ ਕੀਤਾ, ਇੱਥੇ ਵੀ ਕੀਤਾ, ਪਰ ਉਹਦਾ ਨਾਂ ਵੋਟ ਸ਼ੇਅਰ ਨਹੀਂ ਵੱਧ ਰਿਹਾ, ਉਦੋਂ ਘੱਟ ਹੀ ਰਿਹਾ ਸਾਰਾ ਕੁਛ, ਤੇ ਉਹਦੇ ਜਿੱਤਣ ਦੇ ਚਾਂਸ ਹੈ ਨਹੀਂ, ਉਹਦੇ ਦੁਬਾਰਾ ਰਿਵਾਈਵ ਹੋਣ ਦੇ ਹੈ ਨਹੀਂ, ਕਿਉਂਕਿ ਪਾਲਿਸੀ ਪ੍ਰੋਗਰਾਮ ਤੇ ਤਾਂ ਗੱਲ ਨਹੀਂ ਕਰਦੇ ਕੋਈ। ਨਵੀਂ ਨਵੀਂ ਪੋਲੀਟਿਕਸ ਦੀ ਪਾਲਿਸੀ ਤਾਂ ਪੋਲੀਟਿਕਸ ਵੀ ਨਵੀਂ ਨਹੀਂ ਵਰਤਦੇ, ਉਹੀ ਬਾਜ ਜੁੜੀ ਹੋਈ ਪੋਲਿਟਿਕਸ।
ਨਹੀਂ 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 ਪਾਲਿਸੀ ਪ੍ਰੋਗਰਾਮ ਦੇ ਉੱਪਰ ਤਾਂ ਪੰਜ ਮੈਂਬਰੀ ਕਮੇਟੀ ਵਾਲੇ ਵੀ ਨਹੀਂ ਕਰ ਰਹੇ।
ਬੇਸ਼ੱਕ ਨਹੀਂ ਕਰ ਰਹੇ, ਪਰ ਉਹਨਾਂ ਨੂੰ ਕਰਨੀ ਪਊ, ਨਹੀਂ ਉਹ ਵੀ ਖਤਮ ਹੋ ਜਾਣਗੇ। ਐਡੀ ਕੀ ਗੱਲਬਾਤ ਹੈ ਪੋਲੀਟਿਕਸ ਦੇ ਵਿੱਚ? ਪੋਲੀ ਗੱਲ ਤਾਂ ਪੋਲੀਟਿਕਸ ਨੇ ਬਚਾਉਣਾ ਹੁੰਦਾ ਕਿਸੇ ਪਾਰਟੀ ਨੂੰ। ਤੁਹਾਡੀ ਪੋਲੀਟਿਕਸ ਕੀ ਹੈ? ਹੁਣ ਤੁਸੀਂ ਦੇਖੋ ਵੀ ਆਉਂਦੇ ਆਉਂਦਾ ਭਾਵੇਂ ਅੱਜ ਰਾਜ ਕਰਦੇ ਆ ਪਾਰਟੀ, ਭਾਵੇਂ ਕੁਛ ਕੁਛ ਨਾ ਕੁਛ ਵਜੂਦ ਆਮ ਆਦਮੀ ਪਾਰਟੀ ਦਾ ਬਚਿਆ ਰਹੇ ਇਲੈਕਸ਼ਨਾਂ ਤੋਂ ਬਾਅਦ, ਪਰ ਹੁਣ ਜਿਸ ਕਿਸਮ ਦੀ ਇਹ ਬਾਨਵੇਂ ਲੈ ਕੇ ਸੀਟਾਂ ਇੱਕ ਸੌ ਸਤਾਰਾਂ ਚੋਂ ਐਤਕੀ ਆਏ ਸੀ, ਕਦੇ ਸੋਚ ਹੀ ਨਹੀਂ ਸਕਦੇ ਵੀ ਅੱਗੇ ਨੂੰ ਕਦੇ ਆ ਜਾਣਗੇ, ਤੇ ਇਹ ਕੋਈ ਵੀ ਨਹੀਂ ਸੋਚ ਸਕਦਾ। ਨਾਲੇ ਉਹ ਗੱਲ ਨਹੀਂ ਰਹਿੰਦੀ, ਕਿਉਂਕਿ ਪਾਲਿਸੀ ਪ੍ਰੋਗਰਾਮ ਦਾ ਪਤਾ ਲੱਗ ਗਿਆ ਵੀ ਇਹ ਕਾਂਗਰਸ ਤੋਂ ਵੱਖਰੇ ਨਹੀਂ, ਇਹ ਅਕਾਲੀਆਂ ਤੋਂ ਵੱਖਰੇ ਨਹੀਂ, ਇਹ ਪਹਿਲੀਆਂ ਪਾਰਟੀਆਂ ਜਿਹੜੀਆਂ ਮੇਨ ਸਟ੍ਰੀਮ ਪਾਰਟੀਆਂ ਉਹਨਾਂ ਤੋਂ ਵੀ ਕਈ ਗੱਲਾਂ 'ਚ ਬਦਤਰ ਆ, ਮਾੜੇ ਆ। ਤਾਂ ਫਿਰ ਕਿਵੇਂ ਕਿਵੇਂ ਕਾ ਪਤਾ ਪੋਲੀਟਿਕਸ ਨੇ ਤੁਹਾਨੂੰ ਸਾਰਾ ਤੁਹਾਡੀ ਜਾਨ ਪਾਉਣੀ ਹੁੰਦੀ ਹੈ, ਪੋਲੀਟਿਕਸ ਨੇ ਤੁਹਾਡੀ ਉਮਰ ਤੈਅ ਕਰਨੀ ਹੁੰਦੀ ਹੈ ਵੀ ਕਿਹੜੀ ਪੋਲੀਟਿਕਸ ਤੁਸੀਂ ਕਰਦੇ ਹੋ। ਤੇ ਇਸ ਕਰਕੇ ਇਹ ਦੇਖਿਆ ਜਾਏਗਾ ਵੀ ਪੋਲੀਟਿਕਸ ਕੀ ਕਰਦੇ। ਕਿ ਜੇ ਨਹੀਂ ਦੋਨੋਂ ਬਦਲਦੇ, ਪੰਜ ਮੈਂਬਰੀ ਤੇ ਬਾਦਲ ਬਾਦਲ Sukhbir Badal, ਤਾਂ ਫਿਰ ਇਹ ਦੋਨੋਂ ਹੀ ਇਸੇ ਕਿਸਮ ਦਾ ਪਿੱਛੇ ਖੜੇ ਰਹਿਣਗੇ ਸਾਰੇ। ਹਾਂਜੀ,
ਤੇ ਮੇਰਾ ਖਿਆਲ ਜਿਹੜੇ ਤੁਸੀਂ ਗੱਲ ਕਹਿ ਰਹੇ ਹੋ, ਜੇ ਇਹ ਸਮਝੌਤੇ ਵੱਲ ਨਹੀਂ ਤੁਰਦੇ ਦੋਨੇ ਤਰ੍ਹਾਂ ਦੋਨੇ ਅਕਾਲੀ ਦਲ, ਤਾਂ ਉਸ ਤੋਂ ਬਾਅਦ ਅੱਗੇ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਸੱਤਾ ਤੇ ਆਉਣ ਦਾ ਮਾਮਲਾ ਹੈ, ਉਹ ਤਾਂ ਬੜਾ ਦੂਰ ਰਹਿ ਜਾਏਗਾ। ਤੇ ਇਸ ਦੌਰਾਨ ਮਤਲਬ ਥੋੜ੍ਹੀ ਬਾਹਲੀ ਬੀਜੇਪੀ ਵੀ ਥੋੜ੍ਹਾ ਜਿਹਾ ਜ਼ੋਰ ਲਾ ਰਹੀ ਹੈ ਅਮਰਜ ਹੋਣ ਲਈ, ਉਹ ਯਤਨ ਕਰ ਰਹੀ ਹੈ ਕਿ ਉਹ ਵੀ ਉਹਨਾਂ ਦੇ ਵੀ ਇਸ ਕਿਸਮ ਦਾ ਹੈਗਾ ਚਰਚਾ ਵੀ ਉਹ ਵੀ ਕਿਸੇ ਨਾ ਕਿਸੇ ਸਟੇਜ ਤੇ ਅਕਾਲੀਆਂ ਨਾਲ ਸਮਝੌਤਾ ਕਰਨਗੇ, ਇਕੱਲਿਆਂ ਨੂੰ ਉਹਨਾਂ ਨੂੰ ਵੀ ਬਹੁਤ ਮੁਸ਼ਕਲ ਲੱਗਦਾ ਹੈ। ਇਹ ਸਿਚੁਏਸ਼ਨ ਕਿਹੋ ਜਿਹੀ ਬਣ ਸਕਦੀ ਹੈ? ਉਹ ਪੰਜ ਮੈਂਬਰੀ ਨਾਲ ਜਾਣਗੇ ਜਾਂ ਸੁਖਬੀਰ ਨਾਲ ਜਾਣਗੇ, ਕਿਸ ਤਰੀਕੇ ਨਾਲ ਅੱਗੇ ਵਧਣਗੇ?
ਦੇਖੋ ਬਈ, ਜਿਹੜੇ ਹਾਲਾਤ ਇਹ ਆ ਵੀ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ। ਇੱਥੇ ਕੋਈ ਚੰਗੀ ਪੋਲੀਟਿਕਸ ਹੈ, ਲੋਕਾਂ ਦੇ ਲੋਕਾਂ ਵਿੱਚ ਵਿਸ਼ਵਾਸਯੋਗਤਾ ਬਣੇਗੀ, ਲੋਕਾਂ ਵਿੱਚ ਯਕੀਨ ਆਏਗਾ ਉਸ ਪਾਰਟੀ ਤੇ, ਤੇ ਜਦੋਂ ਯਕੀਨ ਆ ਜਾਂਦਾ ਲੋਕਾਂ ਨੂੰ ਲੱਗਦਾ, ਲੋਕ ਇੱਥੇ ਪੰਜਾਬ ਦੇ ਲੋਕ ਤਾਂ ਇਹ ਭਾਲ ਚ ਲਗਾਤਾਰ ਸਰਚ ਕਰ ਰਹੇ ਆ ਲਗਾਤਾਰ ਵੀ ਕੋਈ ਆਵੇ ਸਹੀ, ਚੰਗੀ ਪਾਰਟੀ, ਚੰਗੀ ਲੀਡਰਸ਼ਿਪ ਆਵੇ, ਅਸੀਂ ਉਹਨੂੰ ਵੋਟ ਪਾਈਏ। ਹੁਣ ਆਮ ਆਦਮੀ ਪਾਰਟੀ ਵਿੱਚ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਇਹ ਤਬਦੀਲੀ ਕਰਦੇ, ਨਾਰੇ ਲਾ ਕੇ ਆਏ ਸੀਗੇ, ਤੇ ਬਾਕੀ ਉਹਨਾਂ ਨੂੰ ਲੱਗਿਆ ਸੀ ਆ ਦੋਨੋਂ ਕਾਂਗਰਸ ਤੇ ਆਮ ਆਦਮੀ ਕਾਂਗਰਸ ਤੇ ਅਕਾਲੀ ਦਲ ਤਾਂ ਕੁਛ ਕਰੇਗਾ ਨਹੀਂ, ਤੇ ਉਹਨਾਂ ਨੇ ਬੜਾ ਧੜਾ ਧੜ ਇੱਧਰ ਵੋਟਾਂ ਪਾਤੀਆਂ।
ਹੂੰ
ਤੇ ਇਸ ਕਰਕੇ ਹੁਣ ਵੀ ਇਹ ਹੈ ਵੀ ਜਿਹੜਾ ਵੀ ਹਜੇ ਕੋਈ ਲੱਗੀ ਉਹਨਾਂ ਨੂੰ ਪਾਰਟੀ ਵੀ ਆਹ ਥੋੜਾ ਜਿਹਾ ਸਾਨੂੰ ਰਾਹਤ ਦੇ ਦੇਗੀ ਸਿਆਸੀ ਲੈਵਲ ਦਾ, ਤੇ ਉਹ ਉਹਦੇ ਉਹਦੀ ਹੋਊਗੀ। ਇਹ ਇਹ ਹਜੇ ਦੋਨੋਂ ਧਿਰਾਂ ਹੀ ਲੱਗਦੀਆਂ ਜੀ ਇਸ ਪੋਜੀਸ਼ਨ 'ਚ ਹੈ। ਪੰਜ ਮੈਂਬਰੀ ਨੇ ਵੀ ਆਪਦੀ ਕੋਈ ਪਾਲਿਸੀ ਨਹੀਂ ਬਦਲੀ, ਅਕਾਲੀ ਦਲ ਬਾਦਲ ਤਾਂ ਇਸ ਕਪੈਸਿਟੀ 'ਚ ਹੀ ਹੈ ਨਹੀਂ, ਉਹਦਾ one member one leadership one ਪਰਿਵਾਰ ਦੀ ਲੀਡਰਸ਼ਿਪ ਵਾਲਾ ਪਾਰਟੀ ਬਣ ਗਈ ਹੈ। ਤੇ ਦੇਖੋ ਕੀ ਹੁੰਦਾ, ਹੁਣ ਦੇਖਿਆ ਜਾਏ।